ਇੱਕ ਧੀ ਰਾਣੀ ਏ, ਛੋਟੀ ਜਿਹੀ ਏ ਅਜੇ। ਅਸੀਂ ਛੋਟੀ ਜਿਹੀ ਧੀ ਰਾਣੀ ਨੂੰ ਘਰ 'ਚ ਇਹ ਕਹਿਣਾ ਸ਼ੁਰੂ ਕੀਤਾ ਕਿ ਤੂੰ ਆਹ ਕੰਮ ਸਿੱਖ ਲੈ, ਨਹੀਂ ਤੇ ਤੇਰੀ ਸੱਸ ਨੇ ਤੇਰੇ ਨਾਲ ਲੜਨਾ।
क्या बात है, ਬਿਲਕੁਲ।
ਤੇ ਇੱਕ ਬੱਚੀ ਦੇ ਕੱਚੀ ਸੁਰਤ ਦੇ ਵਿੱਚ, ਉਹਦੀ psychology ਦੇ ਵਿੱਚ ਅਸੀਂ ਡਰ ਜਿਹੜਾ ਏ ਉਹ ਫੀਡ ਇਨ ਕਰੀ ਜਾ ਰਹੇ। ਹੈ ਨਾ? ਅਸੀਂ ਰੋਜ਼ ਮਰੇ ਜਦੋਂ ਮਿਲਦਾ ਏ, ਤੂੰ ਆਹ ਨਹੀਂ ਕਰਦੀ, ਤੇਰੀ ਸੱਸ ਨੇ ਲੜਨਾ, ਤੂੰ ਆਹ ਨਹੀਂ ਕਰਦੀ, ਤੇਰੇ ਇਹਨੇ ਲੜਨਾ, ਤੂੰ ਆਹ ਨਹੀਂ ਕਰਦੀ, ਤੇਰੇ ਘਰ ਵਾਲੇ ਨੇ ਇੱਦਾਂ ਕਰਨਾ, ਆਹ ਨਹੀਂ ਕਰਦੀ, ਤੇਰੀ ਸੱਸ ਨੇ ਕਰਨਾ। ਜਦੋਂ ਉਹ ਧੀ ਰਾਣੀ ਜਵਾਨ ਹੁੰਦੀ ਏ ਤੇ ਉਹ ਸਹੁਰੇ ਜਾਂਦੀ ਏ, ਤੁਸੀਂ ਸੋਚੋ ਉਹਦੀ ਵਿਜ਼ਨ ਕੀ ਹੋਏਗੀ ਸੱਸ ਪ੍ਰਤੀ? ਇੱਕ ਡਰ ਦੀ। ਉਹ ਸਿਰਫ ਫੋਕਸਡ ਹੋਏਗੀ ਕਿ ਇਹ ਬੁਰਾ ਕੀ ਕਰਦੀ ਮੇਰੇ ਨਾਲ, ਉਹਨੂੰ ਚੰਗਾ ਦਿਖਾਈ ਵੀ ਨਹੀਂ ਦੇਣਾ। ਜਿਹੜਾ ਅੱਜ ਸਮਾਜ ਨੂੰਹ ਸੱਸ ਦੇ ਰਿਸ਼ਤੇ ਤੋਂ ਪੀੜਤ ਏ, ਉਹਦੀ ਇੱਕ ਇਹ ਬਹੁਤ ਵੱਡੀ ਵਜ੍ਹਾ ਏ ਕਿ ਅਸੀਂ ਉਸ ਦੀ ਮੱਤ ਦੇ ਵਿੱਚ, ਉਸ ਦੀ psychology ਦੇ ਵਿੱਚ ਇੱਕ ਡਰ ਪੈਦਾ ਕਰਤਾ। ਡਰ ਜਿਵੇਂ ਮਾਂ ਬਾਪ ਨੇ, ਪੁਰਾਣੇ ਸਮੇਂ 'ਚ ਕੀ ਹੁੰਦਾ ਸੀ, ਲਾਈਟ ਨਹੀਂ ਸੀ ਹੁੰਦੀ ਜਾਂ ਸ਼ਾਮ ਨੂੰ ਲਾਈਟ ਚਲੀ ਜਾਂਦੀ ਸੀ। ਬੱਚਾ ਹਨੇਰੇ 'ਚ ਚਲਿਆ ਜਾਵੇ, ਹਨੇਰੇ ਦੇ ਵਿੱਚ, ਤੇ ਉਸ ਨੂੰ ਬਾਅਦ 'ਚ ਲੱਭਣਾ ਔਖਾ ਏ, ਕਿਵੇਂ ਲੱਭਾਂਗੇ? ਇਸ ਕਰਕੇ ਮਾਂ ਬਾਪ ਨੇ ਬੱਚੇ ਨੂੰ ਡਰਾ ਦਿੱਤਾ ਕਿ ਪੁੱਤ, ਹਨੇਰੇ 'ਚ ਨਾ ਜਾਈਂ, ਭੂਤ ਹੁੰਦਾ। ਹਾਂਜੀ। ਹੈ ਨਾ? ਠੀਕ। ਉਸ ਬੱਚੇ ਦੀ ਛੋਟੀ ਉਮਰ 'ਚ ਇੱਕ ਡਰ ਪਾ ਦਿੱਤਾ। ਅੱਜ ਉਹ ਬੱਚਾ ਭਾਵੇਂ 70-80 ਸਾਲਾਂ ਦਾ ਹੋ ਗਿਆ ਏ, ਭਾਵੇਂ ਉਹ ਲੋਕਾਂ ਨੂੰ ਦੱਸਦਾ ਏ ਕਿ ਮੈਨੂੰ ਡਰ ਨਹੀਂ ਆਉਂਦਾ, ਪਰ ਉਹਨੂੰ ਹਨੇਰੇ 'ਚ ਖੜ੍ਹਾ ਕਰਕੇ ਦੇਖੋ, ਕਿਤੇ ਨਾ ਕਿਤੇ ਸਹਿਮ ਹੈ। ਕਿਉਂਕਿ ਕੱਚੀ ਮੱਤ 'ਚ ਇੱਕ ਡਰ ਜਿਹੜਾ ਏ ਉਹ ਪਾ ਦਿੱਤਾ ਗਿਆ। ਜਦੋਂ ਅਸੀਂ ਧੀਆਂ ਦੀ ਕੱਚੀ ਮੱਤ 'ਚ ਡਰ ਪਾਵਾਂਗੇ, ਸੱਸ ਨੂੰ ਤੇ ਘਰ ਵਾਲੇ ਨੂੰ ਹਊਆ ਬਣਾਵਾਂਗੇ, ਤੇ ਨੈਚੁਰਲ ਏ ਨਾ ਕਿ ਉਹ ਪਹਿਲੇ ਸਾਲ ਜਿੱਥੇ ਉਹਨੇ ਉਸ ਰਿਸ਼ਤੇ ਨੂੰ ਮੰਨਣਾ ਸੀ, ਜਿਸ ਰਿਸ਼ਤੇ ਨਾਲ ਉਹਦਾ ਬੌਂਡ ਬਣਨਾ ਸੀ, ਉੱਥੇ ਤੇ ਉਹ ਫੋਕਸਡ ਹੀ ਇਹ ਹੈ ਕਿ ਇਹਨੇ ਗਲਤ ਕਰਨਾ। ਸਾਡੀ ਅਗਿਆਨਤਾ ਚੋਂ ਜਾਂ ਸਾਡੇ ਸੁਖੈਲੇ ਕਰਨ ਚੋਂ ਬਿਨਾਂ ਸਮਝੇ ਅਸੀਂ ਜਿਹੜਾ ਏ ਉਹ ਪਰਵਰਿਸ਼ 'ਚ ਕੁਝ ਜ਼ਹਿਰ ਘੋਲਤਾ। ਇਸ ਕਰਕੇ ਜਿਹੜਾ ਏ ਉਹ ਅਗਿਆਨਤਾ 'ਚ ਉਹ ਚੀਜ਼ਾਂ ਡਿਵੈਲਪ ਹੋ ਜਾਂਦੀਆਂ।